ਦੇਖੋ ਗੁਰੂ ਪਿਆਰ ਵਾਲਿਓ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ ਆਪਣੇ ਸਰੀਰ ਤੇ ਤਸੀਹੇ ਝੱਲੇ, ਕਿਉਂਕਿ ਵੀ ਮਨੁੱਖਤਾ ਦਾ ਭਲਾ ਹੋ ਜੇ। ਮਨੁੱਖਤਾ ਜਦੋਂ ਸ਼ਬਦ ਗੁਰੂ ਨਾਲ ਜੁੜੇਗੀ, ਗੁਰਬਾਣੀ ਨਾਲ ਜੁੜੇਗੀ ਤੇ ਮਨੁੱਖਤਾ ਦਾ ਭਲਾ ਹੋਏਗਾ। ਜਿਵੇਂ ਕਿ ਆਪਾਂ ਇੱਥੇ ਪੱਟੀ ਲਿਖੀ ਗੁਰਬਾਣੀ ਪੜ੍ਹਦੇ ਹਾਂ ਕੱਲ੍ਹ ਦੇ, ਇਹ ਪਾਵਨ ਪਵਿੱਤਰ ਅੰਗ ਚਾਰ ਸੌ ਬੱਤੀ ਤੇ ਸੁਭਾਏਮਾਨ ਸ਼ਬਦ ਹੈ। ਇਹਨਾਂ ਵਿੱਚ ਸ਼ਬਦ ਆ ਜਿਹੜਾ ਮਹਾਰਾਜ ਨੇ ਦੱਸਿਆ ਸੀ ਵੀ ਇਹਨਾਂ ਅੱਖਰਾਂ ਮਹਿ ਜੋ ਗੁਰਮੁਖ ਬੁੱਝੇ ਤਿਸ ਸਿਰ ਲੇਖ ਨਾ ਹੋਈ। ਵੀ ਜੇ ਤੁਸੀਂ ਇਹਨਾਂ ਅੱਖਰਾਂ ਨੂੰ ਬੁੱਝ ਗਏ, ਬੁੱਝ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ ਭਾਈ, ਇਹਨਾਂ ਬਚਨਾਂ ਦੀ ਤੁਸੀਂ ਕਮਾਈ ਕੀਤੀ ਤੇ ਤੁਹਾਡੇ ਸਿਰ ਲੇਖਾ ਨਹੀਂ ਰਹੇਗਾ ਕਿਸੇ ਵੀ ਕਿਸਮ ਦਾ। ਇਹ ਜਿਹੜਾ ਮਨੁੱਖਾ ਜੀਵਨ ਆ ਲੇਖੇ ਵਿੱਚ ਲੱਗ ਜਾਏਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ ਤੇ ਵਹਿਮਾਂ ਭਰਮਾਂ ਰਸਮਾਂ ਰਿਵਾਜਾਂ ਚੋਂ ਨਿਕਲ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏ ਮਨੁੱਖਤਾ ਤੇ ਮਨੁੱਖਤਾ ਦਾ ਭਲਾ ਹੋ ਜੇ। ਦੇਖੋ, ਮਨੁੱਖਤਾ ਦੀ ਖਾਤਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਗੁਰਬਾਣੀ ਦਾ ਜਹਾਜ਼ ਆਪਾਂ ਨੂੰ ਦਿੱਤਾ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕਰਕੇ ਦਿੱਤਾ ਆਪਾਂ ਨੂੰ ਵੀ ਇਸ ਸ਼ਬਦ ਗੁਰੂ ਦੇ ਨਾਲ ਜੁੜ ਕੇ ਭਾਈ ਤੁਹਾਡਾ ਜੀਵਨ ਸਫਲਾ ਹੋ ਜੇ। ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰਤਾ ਨਾ ਸ਼ਬਦ ਗੁਰੂ ਦੇ ਨਾਲ ਜੋੜਨ ਵਾਸਤੇ, ਤੇ ਇੱਥੇ ਵੀ ਆਪਾਂ ਭਾਈ ਗੁਰੂ ਸਾਹਿਬ ਦੇ ਬਚਨ ਮੰਨਣੇ ਨੇ। ਮਹਾਰਾਜ ਨੇ ਦੱਸਿਆ ਵੀ ਇਹਨਾਂ ਅੱਖਰਾਂ ਮੇ ਜੋ, ਇਹਨਾਂ ਅੱਖਰਾਂ ਮੇ ਜੋ ਗੁਰਮੁਖ ਬੁੱਝੇ ਤਿਸ ਸਿਰ ਲੇਖ ਨਾ ਹੋਈ। ਵੀ ਵਿਦਵਾਨ ਉਹੀ ਮਨੁੱਖ ਹੈ ਜੋ ਗੁਰੂ ਦੀ ਸ਼ਰਨ ਪੈ ਕੇ ਆਪਣੀ ਵਿੱਦਿਆ ਦੀ ਰਾਹੀਂ ਉਸ ਪ੍ਰਭੂ ਦੇ ਅਸਲੇ ਨੂੰ ਸਮਝ ਲੈਂਦਾ ਹੈ ਤੇ ਫਿਰ ਜੀਵਨ ਰਾਹ ਤੋਂ ਲਾਂਭੇ ਨਹੀਂ ਜਾਂਦਾ। ਉਸ ਮਨੁੱਖ ਦੇ ਸਿਰ ਉੱਤੇ ਵਿਕਾਰਾਂ ਦਾ ਕੋਈ ਕਰਜ਼ਾ ਇਕੱਠਾ ਨਹੀਂ ਹੁੰਦਾ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਊੜੇ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨ ਪਾਇਆ। ਮਹਾਰਾਜ ਕਹਿੰਦੇ ਜਿਸ ਪਰਮਾਤਮਾ ਦੇ ਗੁਣਾਂ ਦਾ ਅਖੀਰਲਾ ਬੰਨਾ ਲੱਭ ਨਹੀਂ ਸਕਦਾ ਜਾਂ ਲੱਭ ਨਹੀਂ ਸਕੀਦਾ, ਮਨੁੱਖਾ ਜਨਮ ਪਾ ਕੇ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਇਹ ਇੱਕ ਕਮਾਈ ਹੈ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਇੱਕ ਜੀਵਨ ਵਾਸਤੇ ਕਮਾਈ ਹੈ। ਇਹ ਇੱਕ ਕਮਾਈ ਹੈ ਜੋ ਮਨੁੱਖ ਦੇ ਸਦਾ ਨਾਲ ਨਿਭ ਸਕਦੀ ਹੈ। ਜੀਵਨ ਦੇ ਜੀਵ ਆਤਮਾ ਦੇ ਕਹਿ ਲਓ ਆਪਾਂ ਵੀ ਜੀਵ ਆਤਮਾ ਦੇ ਸਦਾ ਨਾਲ ਇਹੀ ਕਮਾਈ ਨਿਭੇਗੀ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ, ਉਹਦੇ ਗੁਣ ਗਾਉਣੇ ਤੇ ਉਹਦੀ ਸਿਫਤ ਸਲਾਹ ਕਰਨੀ। ਅੱਗੇ ਸੇਵਾ ਕਰੇ ਸੇਈ ਫਲ ਪਾਵੇ, ਜਿਨੀ ਸੱਚ ਕਮਾਇਆ। ਮਹਾਰਾਜ ਕਹਿੰਦੇ ਜਿਨ੍ਹਾਂ ਬੰਦਿਆਂ ਨੇ ਇਹ ਸਦਾ ਨਾਲ ਨਿਭਣ ਵਾਲੀ ਕਮਾਈ ਕੀਤੀ ਹੈ, ਜੋ ਸਦਾ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹੀ ਮਨੁੱਖਾ ਜੀਵਨ ਦਾ ਮਨੋਰਥ ਹਾਸਲ ਕਰਦੇ ਹਨ। ਧਿਆਨ ਨਾਲ ਸੁਣ ਲਓ ਸੰਗਤ ਜੀ, ਵੀ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ, ਤਾਂ ਹੀ ਤੁਹਾਡੇ ਜੀਵਨ ਦਾ ਮਨੋਰਥ ਹਾਸਲ ਕਰਦੇ ਹੋ ਤੁਸੀਂ, ਤੇ ਨਹੀਂ ਤਾਂ ਫਿਰ ਜੀਂਦੀਆਂ ਲਾਸਾਂ ਕਹਿ ਲਓ। ਤੁਰਿਆ ਫਿਰਦਾ ਬੰਦਾ ਜਿੱਧਰ ਨੂੰ ਕੋਈ ਕਹਿੰਦਾ ਮੂੰਹ ਚੱਕ ਕੇ ਤੁਰ ਪੈਂਦਾ। ਰੀਤਾਂ ਰਿਵਾਜਾਂ ਰਸਮਾਂ ਦੇ ਵਿੱਚ ਰੁੱਝਿਆ ਹੋਇਆ ਇਨਸਾਨ ਉਹ ਪ੍ਰਭੂ ਪਰਮਾਤਮਾ ਨੂੰ ਭੁੱਲਿਆ ਰਹਿੰਦਾ। ਤੇ ਅੱਗੇ ਆਪਾਂ ਜਦੋਂ ਪੈਂਤੀ ਪੜ੍ਹਦੇ ਹੁੰਦੇ ਸੀ, ਉਦੋਂ ਕਹਿਣਾ ਗੰਗਾ ਗੰਗਾ ਹੀ ਸਹੀ, ਜਿਹੜਾ ਆਖਰੀ ਆ ਆ ਜਾਣਾ ਨਾ ਅੱਖਰ ਵੀ ਜਾਂ ਨਾਣਾ ਨਾਣਾ ਹੀ ਸਹੀ ਜਾਂ ਗੰਗਾ ਗੰਗਾ ਹੀ ਸਹੀ, ਉਹਦਾ ਕੋਈ ਅਰਥ ਨਹੀਂ ਉਹਦੇ ਵਿੱਚ ਦੱਸਿਆ। ਪਰ ਗੁਰੂ ਸਾਹਿਬ ਨੇ ਦੱਸਿਆ ਜੀ। ਮਹਾਰਾਜ ਕਹਿੰਦੇ ਗੰਗੇ ਗਿਆਨ ਬੁੱਝੇ ਜੇ ਕੋਈ, ਇੱਕ ਇੱਕ ਅੱਖਰ ਦਾ ਅਰਥ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਹੁਣ ਇਹ ਸ਼ਬਦ ਸੁਣ ਲਿਓ ਜੀ ਧਿਆਨ ਨਾਲ। ਗੰਗੇ ਗਿਆਨ ਬੁੱਝੇ ਜੇ ਕੋਈ, ਪੜ੍ਹਿਆ ਪੰਡਤ ਸੋਈ। ਮਹਾਰਾਜ ਕਹਿੰਦੇ ਉਹੀ ਬੰਦਾ ਪੜ੍ਹਿਆ ਹੋਇਆ ਹੈ, ਉਹੀ ਪੰਡਤ ਹੈ ਜੋ ਪਰਮਾਤਮਾ ਨਾਲ ਜਾਣ ਪਛਾਣ ਪਾਉਣੀ ਸਮਝ ਲਏ, ਜੋ ਇਹ ਸਮਝ ਲਏ ਕਿ ਸਿਰਫ ਪਰਮਾਤਮਾ ਹੀ ਸਾਰੇ ਜੀਵਾਂ ਵਿੱਚ ਮੌਜੂਦ ਹੈ। ਤੇ ਨਹੀਂ ਤਾਂ ਕੋਈ ਕਹਿੰਦਾ ਜੀ ਮੇਰੇ ਤੇ ਲਾਡੀ ਸ਼ਾਹ ਦੀ ਬੜੀ ਕਿਰਪਾ, ਕੋਈ ਕਹਿੰਦਾ ਮੇਰੇ ਤੇ ਲਾਲਾਂ ਵਾਲੇ ਦੀ ਬੜੀ ਕਿਰਪਾ, ਕੋਈ ਕਹਿੰਦਾ ਬਾਬੇ ਕੋਟਲੇ ਵਾਲੇ ਦੀ ਬੜੀ ਕਿਰਪਾ, ਕੋਈ ਕਹਿੰਦਾ ਦਾਤੀ ਦੀ ਬੜੀ ਕਿਰਪਾ। ਆਪੋ ਆਪਣੇ ਵਿਚਾਰਾਂ ਮੁਤਾਬਕ, ਆਪੋ ਆਪਣੇ ਖਿਆਲਾਂ ਮੁਤਾਬਕ ਹਰੇਕ ਇਨਸਾਨ ਇਹੀ ਕਹਿੰਦਾ, ਜਿਹਦੀ ਉਹ ਮੰਨਤਾ ਕਰਦਾ ਉਹਦੀ ਗੱਲ ਹੀ ਕਰਦਾ ਉਹ ਵੀ ਉਹਦੀ ਬੜੀ ਕਿਰਪਾ। ਪਰ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਉਹ ਕਹਿੰਦਾ ਵੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਗੁਰੂ ਦੀ ਬੜੀ ਕਿਰਪਾ। ਠੀਕ ਹੈ ਜੀ। ਇੱਥੇ ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਸਮਝਾਇਆ ਬਈ ਭਾਈ ਸਿਰਫ ਪਰਮਾਤਮਾ ਹੀ ਸਾਰੇ ਜੀਵਾਂ ਵਿੱਚ ਮੌਜੂਦ ਹੈ, ਉਹੀ ਸਾਰਿਆਂ ਦੀ ਦੇਖਭਾਲ ਕਰਦਾ, ਉਹੀ ਰੱਖਿਆ ਕਰਦਾ, ਉਹੀ ਪੈਦਾ ਕਰਨ ਵਾਲਾ ਤੇ ਉਹੀ ਜੀਵਨ ਲੀਲਾ ਨੂੰ ਸਮਾਪਤ ਕਰਨ ਵਾਲਾ ਹੈ। ਹੋਰ ਕਿਸੇ ਦਾ ਕੋਈ ਇੱਥੇ ਹੁਕਮ ਨਹੀਂ ਚੱਲਦਾ। ਗੱਲ ਨਿਬੇੜੋ ਵੀ ਕਿਸੇ ਦਾ ਹੁਕਮ ਨਹੀਂ ਚੱਲਦਾ ਪ੍ਰਭੂ ਪਰਮਾਤਮਾ ਤੋਂ ਬਿਨਾਂ। ਜੋ ਕੁਛ ਹੁੰਦਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੁੰਦਾ ਹੈ। ਆ ਦੱਸਦੇ ਨੇ ਅਗਲੇ ਬੰਦ ਚ ਮਹਾਰਾਜ, ਸਰਬ ਜੀਆ ਮਹਿ ਏਕੋ ਜਾਣੇ, ਤਾਂ ਹਉਮੈ ਕਹੇ ਨ ਕੋਈ।
ਮਹਾਰਾਜ ਕਹਿੰਦੇ ਜਿਹੜਾ ਬੰਦਾ ਇਹ ਭੇਦ ਸਮਝ ਲੈਂਦਾ ਹੈ, ਉਸ ਦੀ ਪਛਾਣ ਹੈ ਕਿ ਉਹ ਸਿਰਫ ਇਹ ਨਹੀਂ ਆਖਦਾ ਕਿ ਮੈਂ ਮੈਂ ਹੀ ਹੋਵਾਂ, ਭਾਵ ਉਹ ਬੰਦਾ ਸਵਾਰਥੀ ਨਹੀਂ ਰਹਿ ਸਕਦਾ, ਕਿਉਂਕਿ ਉਹਨੂੰ ਸੂਝ ਆ ਜਾਂਦੀ ਆ ਵੀ ਪ੍ਰਭੂ ਪਰਮਾਤਮਾ ਦੀ ਹੀ ਕਿਰਪਾ, ਸਾਰੇ ਜੀਵਾਂ ਦਾ ਦਾਤਾ ਉਹੀ ਆ। ਏਕ ਪਿਤਾ ਏਕਸ ਕੇ ਹਮ ਬਾਰਕ। ਆਪਾਂ ਸਾਰੇ ਜੀਵ ਪ੍ਰਭੂ ਪਰਮਾਤਮਾ ਦੀ ਅੰਸ਼ ਬੰਸ਼ ਹਾਂ, ਉਹੀ ਸਾਨੂੰ ਪੈਦਾ ਕਰਦਾ, ਉਹੀ ਸਾਡੀ ਦੇਖ ਰੇਖ ਕਰਦਾ, ਉਹੀ ਸਾਡੇ ਵਾਸਤੇ ਰਿਜ਼ਕ ਪੈਦਾ ਕਰਦਾ। ਹੁਣ ਇੱਥੇ ਕੋਈ ਸਵਾਲ ਕਰਨ ਵਾਲਾ ਕਹਦੇ ਵੀ ਜ਼ਿਮੀਂਦਾਰ ਬੀਜਦਾ, ਹਾਂ ਠੀਕ ਆ, ਬੀਜਦਾ, ਵਾਹੁੰਦਾ ਵਾਹੁੰਦਾ ਵੀ ਆ, ਬੀਜਦਾ ਵੀ ਆ, ਪਰ ਉਹ ਧਰਤੀ ਕਿਹਨੇ ਬਣਾਈ ਆ? ਚਲੋ ਪਹਿਲਾਂ ਗੱਲ ਇਹ ਸਮਝ ਲਈਏ ਵੀ ਜਿਹੜੀ ਜ਼ਮੀਨ ਨੂੰ ਵਾਹੁੰਦਾ ਉਹ ਧਰਤੀ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਬਣਾਈ ਆ ਨਾ, ਬੰਦੇ ਨੇ ਤਾਂ ਨਹੀਂ ਬਣਾਈ, ਨਾ ਬਣਾ ਸਕਦਾ। ਇੱਕ ਚੁੰਡੀ ਵੀ ਮਿੱਟੀ ਦੀ ਬਣਾ ਨਹੀਂ ਸਕਦਾ, ਚੁਟਕੀ ਜਿਹਨੂੰ ਕਹਿੰਦੇ ਨੇ, ਇੱਕ ਚੁੰਡੀ, ਚਮਚਾ ਕਹਿ ਲਓ, ਚਲੋ ਸੌਖੀ ਸਮਝ ਆ ਜੂਗੀ ਵੀ ਇੱਕ ਚਮਚਾ ਵੀ ਮਿੱਟੀ ਦਾ ਨਹੀਂ ਬਣਾ ਸਕਦਾ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਧਰਤੀ ਬਣਾਈ ਹੈ, ਫਿਰ ਉਹਨੂੰ ਮਨੁੱਖ ਨੂੰ ਪੈਦਾ ਕੀਤਾ ਜਿਹੜਾ ਵਾਹੁੰਦਾ, ਫਿਰ ਉਹਨੇ ਜਿਹੜਾ ਬੀਜ ਪਾਇਆ ਉਹਦੇ 'ਚ ਮੱਕੀ, ਕਣਕ ਜੋ ਵੀ ਆ, ਝੋਨਾ ਬੀਜਿਆ, ਉਹ ਵੀ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤਾ। ਚਲੋ ਅਸੀਂ ਵਾਹੀ ਬੀਜ ਲਈ, ਪਾਣੀ ਵੀ ਦੇਤਾ, ਖਾਦ ਖੁਰਾਕ ਵੀ ਚਲੋ ਪਾਤੀ ਅਸੀਂ, ਪਰ ਉਹਦੇ ਪੌਦਿਆਂ ਨੂੰ ਉਗਾਉਣਾ ਤੇ ਜਾਂ ਉਹਨੂੰ ਫਲ ਫੁੱਲ ਲਾਉਣਾ ਮਨੁੱਖ ਦੇ ਵੱਸ ਵਿੱਚ ਨਹੀਂ ਹੈ। ਇਹ ਧਿਆਨ ਦਿਓ, ਇਹ ਧਿਆਨ ਦਿਓ। ਜਿਹੜਾ ਬੰਦਾ ਇਹ ਭੇਦ ਸਮਝ ਲੈਂਦਾ ਹੈ, ਉਸ ਦੀ ਪਛਾਣ ਇਹ ਹੈ ਕਿ ਉਹ ਫਿਰ ਇਹ ਨਹੀਂ ਆਖਦਾ ਕਿ ਮੈਂ ਹੀ ਹੋਵਾਂ, ਭਾਵ ਮੈਂ ਹੀ ਸਭ ਕੁਝ ਕਰਦਾ। ਉਹ ਸਵਾਰਥੀ ਨਹੀਂ ਰਹਿ ਜਾਂਦਾ। ਅੱਗੇ, ਕੱਕੇ ਕੇਸ ਮੁੰਡਰ ਜਬ ਹੁਏ ਬਿਨ ਸਾਬੁਣੇ ਉਜਿਆਲਾ। ਵਾਹ। ਕੱਕੇ ਕੇਸ ਪੁੰਡਰ ਜਬ ਹੁਏ, ਪੁੰਡਰ ਜਬ ਹੁਏ ਬਿਨ ਸਾਬੂਣੇ ਉਜਲਿਆ। ਸ਼ਬਦ ਥੋੜ੍ਹਾ ਜਿਹਾ ਮਹਿੰਗਾ ਸੀਗਾ ਜੀ, ਮਾਫ ਕਰਨਾ, ਪਰ ਇਹ ਕਾਹਦੀ ਪੰਡਤਾਈ ਹੈ ਕਿ ਜਦੋਂ ਸਿਰ ਦੇ ਕੇਸ ਚਿੱਟੇ ਕੌਲ ਫੁੱਲ ਵਰਗੇ ਹੋ ਜਾਣ, ਸਾਬਣ ਵਰਤਣ ਤੋਂ ਬਿਨਾਂ ਹੀ ਸਫੇਦ ਹੋ ਜਾਣ? ਨਹੀਂ ਹੋਣੇ। ਜਮ ਰਾਜੇ ਕੇ ਹੇਰੂ ਆਏ, ਮਾਇਆ ਕੇ ਸੰਗਲ ਬੰਧ ਲਿਆ।
ਫਿਰ ਉਹ ਜਮ ਰਾਜੇ ਦੇ ਹੇਰੂ ਉਹਦੇ ਪੈਰੋਕਾਰ ਆਏ ਤੇ ਮਾਇਆ ਕੇ ਸੰਗਲ ਬੰਨ੍ਹ ਲਿਆ, ਮਾਇਆ ਦੇ ਫਿਰ ਮੋਹ ਮਾਇਆ ਦੇ ਸੰਗਲ ਪਾ ਕੇ ਬੰਨ੍ਹ ਲਿਆ। ਤੇ ਜਮਰਾਜ ਦੇ ਭੇਜੇ ਹੋਏ ਮੌਤ ਦਾ ਵੇਲਾ ਧੱਕਣ ਵਾਲੇ, ਜੇ ਜਮਰਾਜ ਦੇ ਭੇਜੇ ਹੋਏ ਮੌਤ ਦਾ ਵੇਲਾ ਤੱਕਣ ਵਾਲੇ ਦੂਤ ਆ ਖਲੋਣ ਤੇ ਇੱਧਰ ਅਜੇ ਵੀ ਇਸ ਨੂੰ ਮਾਇਆ ਦੇ ਮੋਹ ਦੇ ਸੰਗਲ ਨੇ ਬੰਨੇ ਰੱਖਿਆ ਹੈ, ਬੰਨ੍ਹ ਰੱਖਿਆ ਹੈ ਮੋਹ ਮਾਇਆ ਦੇ ਸੰਗਲ ਨੇ। ਧਿਆਨ ਦਿਓ ਜੀ, ਵੀ ਉੱਧਰੋਂ ਤਾਂ ਹੁਣ ਮੌਤ ਦਾ ਸਮਾਂ ਆ ਗਿਆ ਤੇ ਮੋਹ ਮਾਇਆ ਦੇ ਸੰਗਲ ਹਜੇ ਵੀ ਪਏ ਹੋਏ ਨੇ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਪਰ ਉਹ ਤਾਂ ਆ ਖੜ੍ਹੇ ਹੁਣ ਲੈ ਜਾਣਗੇ ਧੂ ਕੇ, ਖਿੱਚ ਕੇ ਕਹਿ ਲਓ, ਖਿੱਚ ਕੇ ਖਿੱਚ ਕੇ ਲੈ ਜਾਣਗੇ, ਇਹ ਸੌਖੀ ਸਮਝ ਆਜੂ। ਮਹਾਰਾਜ ਕਹਿੰਦੇ ਜਮ ਰਾਜੇ ਕੇ ਹੇਰੂ ਆਏ, ਮਾਇਆ ਕੇ ਸੰਗਲ ਬੰਧ ਪੈ ਬੰਧ ਲਿਆ, ਤੇ ਤੂੰ ਹਜੇ ਵੀ ਮੋਹ ਮਾਇਆ ਦੇ ਸੰਗਲਾਂ ਵਿੱਚ ਬੱਝਾ ਪਿਆ ਹੈ। ਟਾਈਮ ਵੀ ਆ ਗਿਆ ਤੇਰਾ, ਤੂੰ ਤਾਂ ਵੀ ਨਹੀਂ ਖਹਿੜਾ ਛੱਡਦਾ। ਇਹਦਾ ਭਾਵ ਇਹੀ ਆ ਵੀ ਮੌਤ ਨੇੜੇ ਆ, ਹੁਣ ਸੱਤਰਾਂ ਅੱਸੀਆਂ ਸਾਲਾਂ ਦਾ ਹੋ ਗਿਆ, ਨੱਬਿਆਂ ਦਾ, ਹਜੇ ਵੀ ਤੂੰ ਮੋਹ ਜਾਲ 'ਚ ਫਸਿਆ ਪਿਆ ਮਨੁੱਖ। ਅੱਗੇ ਮਹਾਰਾਜ ਦੱਸਦੇ ਨੇ, ਖੱਖੇ ਖੁਦਕਾਰ ਸ਼ਾਹ ਆਲਮ ਕਰ ਖੀਰਦ ਜਿਨ ਖਰਚ ਦੀਆ। ਧਿਆਨ ਨਾਲ ਦਿਓ, ਸੁਣਿਓ ਜੀ। ਜੋ ਖੁਦਾ ਸਾਰੀ ਦੁਨੀਆ ਦਾ ਪਾਤਸ਼ਾਹ ਹੈ ਤੇ ਜਿਸ ਨੇ ਸਾਰੇ ਜਗਤ ਨੂੰ ਰੋਜੀ ਅਪੜਾਈ ਹੋਈ ਹੈ, ਖਾਣਾ ਦਾਣਾ ਜਿਹੜਾ ਪਚਾ ਰਿਹਾ, ਹੇ ਭਾਈ ਜੇ ਤੂੰ ਸੱਚਮੁੱਚ ਪੰਡਤ ਹੈ ਤਾਂ ਉਸੇ ਦੀ ਸਿਫਤ ਸਲਾਹ ਦਾ ਸੌਦਾ ਵਿਹਾਜ, ਵਿਹਾਜ ਦਾ ਮਤਲਬ ਉਹ ਉਸੇ ਦਾ ਹੀ ਵਣਜ ਵਪਾਰ ਕਰ। ਪੰਡਤ ਦਾ ਮਤਲਬ ਹੁੰਦਾ ਜੀ ਵਿਦਵਾਨ, ਕੋਈ ਬਰਾਦਰੀ ਦਾ ਨਹੀਂ ਹੈਗਾ ਇਹਦੇ ਵਿੱਚ ਚੈਪਟਰ, ਵੀ ਕੋਈ ਬਰਾਦਰੀ ਨਾਲ ਸੰਬੰਧਿਤ ਗੱਲ ਨਹੀਂ ਹੈਗੀ ਇਹ। ਪੰਡਤ ਦਾ ਮਤਲਬ ਹੁੰਦਾ ਵਿਦਵਾਨ, ਵੀ ਜੇ ਤੂੰ ਵਿਦਵਾਨ ਹੈ, ਤੈਨੂੰ ਸੂਝੀ ਆ, ਫਿਰ ਉਸੇ ਦੀ ਸਿਫ ਸਿਫਤ ਸਲਾਹ ਦਾ ਸੌਦਾ ਕਰ, ਫਿਰ ਐਵੇਂ ਕਾਹਤੋਂ ਪੂਜਾ ਪੁਜਾਰੀਆਂ ਕਰੀ ਫਿਰਦਾ। ਉਹ ਇੱਕ ਵੀਰ ਕੱਲ੍ਹ ਬੋਲ ਰਿਹਾ ਸੀਗਾ ਚੈਨਲ 'ਤੇ, ਕਿਸੇ ਚੈਨਲ ਬਣਿਆ ਉਹਦਾ, ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕ੍ਰਿਸ਼ਨ ਜੀ ਦੀ ਉਸਤਤੀ ਕੀਤੀ ਆ। ਹਾਂ, ਮਹਾਰਾਜ ਨੇ ਦੱਸਿਆ ਸਮੇਂ ਸਮੇਂ ਦੇ ਜਿਹੜੇ ਮਹਾਂਪੁਰਖ ਆ ਉਹਨਾਂ ਨੂੰ ਉਹਨਾਂ ਦਾ ਬਿਆਨ ਕੀਤਾ ਗੁਰਬਾਣੀ ਵਿੱਚ। ਪਰ ਜੇ ਤੂੰ ਹੁਣ ਇੰਨਾ ਕੁ ਇੰਨੀ ਕੁ ਤੈਨੂੰ ਸਮਝ ਆ ਗਈ ਆ ਭਾਈ, ਤੇ ਫਿਰ ਹੁਣ ਗੁਰੂ ਦਾ ਸਿੱਖ ਬਣ ਤੂੰ, ਗੁਰੂ ਦੇ ਕਹੇ ਅਨੁਸਾਰ ਜੀਵਨ ਕਰ। ਨਾਲੇ ਗੁਰੂ ਨੇ ਕੋਈ ਆਪਣੇ ਆਪ ਤਾਂ ਥੋਪੀ ਨਹੀਂ ਸਾਡੇ 'ਤੇ ਗੱਲ ਵੀ ਤੂੰ ਸਾਬਤ ਸੂਰਤ ਰਹਿਣਾ, ਕੇਸ ਰੱਖਣੇ ਆ ਨਾ। ਉਹਨੇ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤੀ ਜਿਹੜਾ ਸੋਮਾ ਹੈ ਉਹਨੂੰ ਫੋਲੋ ਕੀਤਾ ਵੀ ਮਨੁੱਖ ਸਾਬਤ ਸੂਰਤ ਆ। ਹੁਣ ਦੇਖੋ ਚਾਹੇ ਪੰਡਤਾਂ ਦੇ ਬੱਚੇ ਨੇ, ਚਾਹੇ ਉਹ ਬਾਣੀਆਂ ਦੇ ਬੱਚੇ ਨੇ, ਹਿੰਦੂਆਂ ਦੇ ਬੱਚੇ ਨੇ, ਚਾਹੇ ਤੁਸੀਂ ਕਹਿ ਲਓ ਮੁਸਲਮਾਨਾਂ ਦੇ ਬੱਚੇ ਨੇ, ਜੇ ਆਪਾਂ ਉਹਨਾਂ ਦੇ ਨਾਲ ਛੇੜਛਾੜ ਨਹੀਂ ਕਰਦੇ, ਉਹ ਕੀ ਬਣਨਗੇ? ਸਿੱਖ। ਜੇ ਆਪਾਂ ਬੱਚੇ ਦੇ ਕੇਸ ਨਹੀਂ ਕੱਟਾਂਗੇ ਤਾਂ ਉਹ ਕੀ ਬਣੂਗਾ? ਸਿੱਖ ਬਣੂਗਾ ਨਾ, ਸਾਬਤ ਸੂਰਤ ਬਣੂਗਾ। ਅਤੇ ਕੁਦਰਤ ਸਿੱਖ ਹੀ ਪੈਦਾ ਕਰਦੀ ਹੈ, ਸਾਬਤ ਸੂਰਤ ਪੈਦਾ ਕਰਦੀ ਹੈ ਕੁਦਰਤ। ਕੁਦਰਤ ਦੇ ਮੁਤਾਬਕ ਜੀਵਨ ਰਹੀਏ ਰੱਖੀਏ ਜੀ, ਸਾਬਤ ਸੂਰਤ ਰਹੀਏ। ਮਨੁੱਖ ਦੇ ਮੂੰਹ 'ਤੇ ਦਾੜ੍ਹਾ ਆਉਂਦਾ, ਮੁੱਛਾਂ ਆਉਂਦੀਆਂ ਨੇ, ਕੇਸ ਸਾਰਿਆਂ ਦੇ ਸਿਰ 'ਤੇ ਆਉਂਦੇ ਨੇ, ਰੱਖੀਏ ਕੇਸ ਫਿਰ ਆਪਾਂ ਘੋਨ ਮੋਨ ਕਰਵਾ ਕੇ ਅਤੇ ਆਪਾਂ ਆਪਣਾ ਵੱਖਰਾਪਨ ਕਾਹਤੋਂ ਦਿਖਾਉਂਦੇ ਹਾਂ? ਅਸੀਂ ਉਹ ਕੁਦਰਤ ਦੇ ਨਿਯਮ ਮੁਤਾਬਕ ਰਹੀਏ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਨੁੱਖਤਾ ਨੂੰ ਕੁਦਰਤ ਦੇ ਮੁਤਾਬਕ ਜੀਵਨ ਜੀਣ ਵਾਸਤੇ ਸੂਝੀ ਬਖਸ਼ੀ ਹੈ। ਜਿਵੇਂ ਹੁਣ ਭੱਟ ਸਾਹਿਬਾਨਾਂ ਦੀ ਗੱਲ ਕਰਦੇ ਸੀ ਭਾਈ ਸਾਹਿਬ, ਵੀ ਭੱਟ ਸਾਹਿਬਾਨ ਫਿਰ ਉਹ ਪੰਡਤ ਨਹੀਂ ਰਹੇ ਭਾਈ, ਆ ਬਾਹਮਣ ਨਹੀਂ ਰਹੇ। ਉਹ ਕਹਿੰਦਾ ਸੀ ਵੀ ਸਾਡੇ ਬਾਹਮਣ ਨੇ ਉਹ, ਜਿਨ੍ਹਾਂ ਦੀ ਬਾਣੀ ਦਰਜ ਆ, ਠੀਕ ਆ, ਬਾਹਮਣ ਬਰਾਦਰੀ ਦੇ ਵਿੱਚ ਉਹ, ਪਰ ਬਣ ਗਏ ਸਿੱਖ ਉਹ। ਫਿਰ ਉਹਨਾਂ ਨੇ ਆਪਣੀ ਆ ਸਾਬਤ ਸੂਰਤ ਕਾਇਮ ਰੱਖੀ ਆ, ਗੁਰੂ ਦੇ ਕਹੇ ਅਨੁਸਾਰ ਜੀਵਨ ਕਰ ਲਿਆ, ਤਾਂ ਹੀ ਉਹਨਾਂ ਦਾ ਹੁਣ ਨਾਂ ਦਰ ਗੁਰਬਾਣੀ ਵਿੱਚ ਦਰਜ ਆ। ਜੋ ਚਾਹੇ ਬਾਹਮਣ ਸੀ, ਚਾਹੇ ਕੁਛ ਵੀ ਸੀ, ਚਲੋ ਬਰਾਦਰੀ 'ਤੇ ਲਾ ਲੈਂਦੇ ਹਾਂ ਆਪਾਂ ਗੱਲ, ਕਿਸੇ ਵੀ ਬਰਾਦਰੀ ਦਾ ਸੀ ਉਹ, ਫਿਰ ਉਹ ਬਰਾਦਰੀਆਂ ਤਾਂ ਖਤਮ ਹੋ ਗਈਆਂ, ਗੁਰੂ ਦੇ ਸਿੱਖ ਬਣ ਗਏ। ਦਸਵੇਂ ਜਾਮੇ 'ਚ ਜਾ ਕੇ ਬਿਲਕੁਲ ਹੀ ਇਹ ਚੱਕਤਾ ਸਭ ਕੁਛ, ਵੀ ਨਾ ਕੋਈ ਝੌਰ, ਨਾ ਕੋਈ ਮਜ਼੍ਹਬੀ, ਨਾ ਕੋਈ ਸੀਂਬਾ, ਨਾ ਕੋਈ ਚਮਾਰ, ਨਾ ਕੋਈ ਬਾਹਮਣ, ਨਾ ਕੋਈ ਖੱਤਰੀ, ਨਾ ਕੋਈ ਬੈਸ। ਅੰਮ੍ਰਿਤ ਖੰਡੇ ਬਾਟੇ ਦੀ ਪੌਲ ਲੈ ਗਈ, ਕੀ ਬਣਿਆ ਉਹ? ਇੱਕੋ ਇੱਕ ਖਾਲਸਾ, ਗੁਰੂ ਦਾ ਸਿੱਖ। ਗੁਰੂ ਦਾ ਸਿੱਖ ਬਣਨਾ ਹੀ ਭਾਈ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਹੈ। ਜੇ ਆਪੋ ਆਪਣੀ ਵਿਧੀ ਮੁਤਾਬਕ ਵੀ ਹਿੰਦੂ ਵੀਰ ਆ ਜਿਹੜੇ ਮੁੰਡਨ ਕਰਾ ਕੇ ਹਿੰਦੂ ਹੋ ਜਾਂਦੇ ਨੇ, ਬਣ ਜਾਂਦੇ ਨੇ, ਮੁਸਲਮਾਨ ਵੀਰ ਆ ਸੁੰਨਤ ਕਰਾ ਕੇ ਮੁਸਲਮਾਨ ਬਣ ਗਏ। ਅਤੇ ਗੁਰਬਾਣੀ ਵਿੱਚ ਹੀ ਲਿਖੀ ਹੋਈ ਆ, ਭਗਤ ਪਿਆਰਿਆਂ ਦੀ ਬਾਣੀ ਵਿੱਚ ਹੀ ਸ਼ਬਦ ਆ ਇਹ, ਹਿੰਦੂ ਤੁਰਕ ਕਹਾਂ ਤੇ ਆਏ, ਕਿਹਨੇ ਰਾਹ ਚਲਾਈ। ਮਹਾਰਾਜ ਕਹਿੰਦੇ ਹਿੰਦੂ ਤੇ ਤੁਰਕ ਮੈਨੇ ਮੁਸਲਮਾਨ, ਹਿੰਦੂ ਤੇ ਮੁਸਲਮਾਨ ਕਿੱਥੋਂ ਆਏ ਆ ਇਹ, ਕਿਹਨੇ ਰਾਹ ਚਲਾਈ ਆ ਇਹ? ਅਕਾਲ ਪੁਰਖ ਵਾਹਿਗੁਰੂ ਨੇ ਰਾਹ ਤਾਂ ਇੱਕੋ ਹੀ ਚਲਾਈ ਆ ਭਾਈ, ਮਨੁੱਖ ਸਾਬਤ ਸੂਰਤ ਤੇ ਮਨੁੱਖ ਇੱਕੋ ਹੀ ਹੈ। ਉਹ ਆਪੋ ਆਪਣੀ ਮਰਜ਼ਾਦਾ ਅਨੁਸਾਰ ਕੋਈ ਹਿੰਦੂ ਬਣ ਗਿਆ, ਕੋਈ ਭਾਈ ਮੁਸਲਮਾਨ ਬਣ ਗਿਆ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਕੁਦਰਤ ਪੈਦਾ ਕਰਤੀ ਹੈ ਕਰਦੀ ਹੈ, ਉਹੀ ਉਹਨੇ ਫੋਲੋ ਕੀਤਾ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਅਤੇ ਅੱਜ ਆਪਣੇ ਭਗਤ ਪਿਆਰੇ ਪੰਦਰਾਂ ਭਗਤ ਸਾਹਿਬਾਨ ਆ, ਗਿਆਰਾਂ ਭੱਟ ਸਾਹਿਬਾਨਾਂ ਦੀ ਬਾਣੀ ਹੈ, ਤਿੰਨ ਗੁਰਸਿੱਖ ਸਾਹਿਬਾਨਾਂ ਦੀ ਬਾਣੀ ਹੈ। ਚਲੋ ਆਪਾਂ ਇਹਨਾਂ ਦੀ ਗੱਲ ਹੀ ਮੰਨ ਲੈਂਦੇ ਹਾਂ, ਬਾਹਰੇ ਬਾਹਰਲਿਆਂ ਦੀ ਭਲਾ ਨਾ ਮੰਨੋ। ਇਹ ਫਿਰ ਸਾਬਤ ਸੂਰਤ ਹੋਏ, ਸਿੱਖ ਬਣੇ, ਗੁਰੂ ਦੇ ਸਿਧਾਂਤ 'ਤੇ ਚੱਲੇ, ਪ੍ਰਭੂ ਪਰਮਾਤਮਾ ਨੂੰ ਫੋਲੋ ਕੀਤਾ ਇਹਨਾਂ ਨੇ, ਭਗਤ ਪਿਆਰਿਆਂ ਨੇ ਵੀ।
ਭੱਟ ਸਾਹਿਬਾਨਾਂ ਨੇ ਵੀ ਉਸੇ ਦੇ ਗੁਣ ਗਾਏ। ਫਿਰ ਫਿਰ ਉਹ ਆਪਾਪਨ ਦੂਰ ਹੋ ਗਿਆ, ਉਹਨਾਂ ਨੇ ਆਪਣਾਪਨ ਛੱਡਤਾ। ਉਹ ਛੱਡਤਾ ਵੀ ਅਸੀਂ ਬ੍ਰਾਹਮਣ ਹਾਂ ਜਾਂ ਅਸੀਂ ਖੱਤਰੀ ਹਾਂ, ਨਾ, ਉਹ ਫਿਰ ਗੁਰੂ ਦੇ ਸਿੱਖ ਨੇ, ਗੁਰੂ ਦੇ ਪਿਆਰੇ ਨੇ। ਅੱਗੇ ਮਹਾਰਾਜ ਦੱਸਦੇ ਨੇ, ਖੱਖੇ ਖੁਦਕਾਰ ਸ਼ਾਹ ਆਲਮ ਕਰ ਖਰੀਦ ਜਿਨ ਖਰਚ ਦੀਆ।